ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਸਾਡੇ ਛੋਟੇ ਜਿਹੇ ਸੱਦੇ ਤੇ ਤੁਸੀਂ ਸਮੁੱਚੀ ਪ੍ਰੈਸ ਅੱਜ ਸਮੇਂ ਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ। ਅੱਜ ਅਸੀਂ ਕੁਝ ਬਹੁਤ ਹੀ ਅਹਿਮ ਜਿਹੜੇ ਇਸ਼ੂ ਸੀਗੇ, ਖਾਸ ਤੌਰ ਤੇ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਜੋ 5 ਮੈਂਬਰੀ ਭਰਤੀ ਕਮੇਟੀ ਜਿਹੜੀ ਬਣਾਈ ਗਈ ਸੀ ਅਤੇ ਉਹਦੇ ਨਾਲ ਸੰਬੰਧਿਤ ਪਲੱਸ ਜੋ ਵੀ ਅਕਾਲ ਤਖਤ ਦੀ ਸਾਹਿਬ ਦੀ ਫਸੀਲ ਤੋਂ ਜੋ ਹੁਕਮਨਾਮਾ ਹੋਇਆ, ਉਹਦੇ ਸੰਬੰਧੀ ਜਿਹੜੀਆਂ ਕੁਝ ਗੱਲਾਂ ਕਰਨੀਆਂ। ਖਾਸ ਤੌਰ ਤੇ ਪਿਛਲੇ ਕੁਝ ਦਿਨਾਂ ਤੋਂ ਜਿਹੜੀ ਬਾਦਲ ਦਲ ਹੈ, ਉਹਨਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਇਸ ਗੱਲ ਤੇ ਕਿ ਜਿਹੜੀ ਭਰਤੀ ਕਮੇਟੀ ਹੈ, 5 ਮੈਂਬਰੀ ਕਮੇਟੀ ਦੀ ਹੋਂਦ ਤੇ ਮਾਨਤਾ ਤੇ ਅਸੀਂ ਸਵਾਲ ਕਿਵੇਂ ਖੜ੍ਹੇ ਕਰ ਸਕਦੇ ਹਾਂ। ਉਹਨੂੰ ਜਿਹੜਾ ਹੈ ਝੂਠਾ ਪ੍ਰਚਾਰ ਕਰਕੇ ਉਹਦੀ ਹੋਂਦ ਤੇ ਸਵਾਲ ਜਿਹੜਾ ਉਹ ਖੜ੍ਹਾ ਕਰ ਰਹੇ ਨੇ। ਸੋ ਪਹਿਲਾਂ ਤਾਂ ਉਹਨਾਂ ਇਸ਼ੂਜ਼ ਨੂੰ ਜਿਹੜਾ ਅਸੀਂ ਬੜਾ ਕਲੀਅਰਲੀ, ਅੱਜ ਰੱਖੜਾ ਸਾਹਿਬ ਬੈਠੇ ਹੈ, ਚਰਨਜੀਤ ਸਿੰਘ ਬਰਾੜ ਬੈਠੇ ਨੇ, ਅਸੀਂ ਉਹਨਾਂ ਨੂੰ ਸਾਫ਼ ਕਰਨਾ ਚਾਹੁੰਦੇ ਹਾਂ ਲੋਕਾਂ ਦੇ ਸਾਹਮਣੇ ਵੀ ਅਸਲ ਵਿੱਚ ਸੱਚਾਈ ਕੀ ਹੈ। ਜਿੱਥੋਂ ਤੱਕ ਤਾਂ ਉਹ ਇੱਕ ਗੱਲ ਵਾਰ-ਵਾਰ ਜਿਹੜਾ ਬਾਦਲ ਦਲ ਉਹ ਇਹ ਕਹਿ ਰਿਹਾ ਕਿ ਜੀ ਇਹ ਜਿਹੜੀ ਕਮੇਟੀ ਹੈ ਸਿਰਫ ਨਿਗਰਾਨ ਕਮੇਟੀ ਹੈ, ਇਹ ਸਰਾਸਰ ਝੂਠ ਹੈ। ਜੇ ਤੁਸੀਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜਾ ਹੁਕਮਨਾਮਾ ਹੋਇਆ, ਜੇ ਉਹਨੂੰ ਪੜ੍ਹੋਗੇ ਤਾਂ ਉਹਦੇ ਵਿੱਚ ਸਪਸ਼ਟ ਲਿਖਿਆ ਗਿਆ ਹੈ। ਪਹਿਲਾ ਜਿਹੜਾ ਮਾਦਾ ਉਹਦੇ ਤੁਸੀਂ ਦੇਖਦੇ ਹੋ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆਪਣੇ ਇਹਨਾਂ ਗੁਨਾਹਾਂ ਕਾਰਨ ਸਿੱਖ ਪੰਥ ਦੀ ਰਾਜਸੀ ਅਗਵਾਈ ਕਰਨ ਦੇ ਨੈਤਿਕ ਅਧਿਕਾਰ ਗਵਾ ਚੁੱਕੀ ਹੈ ਅਤੇ ਇਸ ਲਈ ਪੰਜ ਸਿੰਘ ਸਾਹਿਬਾਨ ਵੱਲੋਂ ਹੇਠ ਲਿਖੇ ਅਨੁਸਾਰ ਆਗੂਆਂ ਦੀ ਡਿਊਟੀ ਲਗਾਈ ਜਾਂਦੀ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰਨ। ਉਹਨਾਂ ਨੇ ਸਪਸ਼ਟ ਲਿਖਿਆ ਹੈ ਵੀ ਇਹ ਭਰਤੀ ਆਰੰਭ ਇਹਨਾਂ ਨੇ ਕਰਨੀ ਹੈ, ਨਿਗਰਾਨੀ ਨਹੀਂ ਕਰਨੀ, ਭਰਤੀ ਕਰਨੀ ਹੈ ਇਹਨਾਂ ਨੇ। ਭਰਤੀ ਸਮੁੱਚੇ ਤੌਰ ਤੇ ਭਰਤੀ ਕਿਵੇਂ ਕਰਨੀ ਹੈ, ਕਿਸ ਰੂਪ 'ਚ ਹੋਏਗੀ, ਉਹ ਇਹ ਕਮੇਟੀ ਦੇਖੇਗੀ। ਸੋ ਇਹ 'ਚ ਕੋਈ ਦੁਵਿਧਾ ਨਹੀਂ ਹੈ। ਇਹਨੂੰ ਉਹ ਜਾਣ ਬੁੱਝ ਕੇ ਇੱਕ ਨਿਗਰਾਨ ਕਮੇਟੀ ਕਹਿ ਕੇ ਉਹ ਝੂਠ ਜਿਹੜਾ ਹੈ ਲੋਕਾਂ 'ਚ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਦੂਸਰਾ ਜਿਹੜਾ ਸੀ, ਇਹ ਕਹਿ ਰਹੇ ਜੀ ਇਹ ਤਾਂ 7 ਮੈਂਬਰੀ ਕਮੇਟੀ ਸੀ, 5 ਮੈਂਬਰੀ ਦਾ ਕੋਈ ਅਕਾਲ ਤਖਤ ਸਾਹਿਬ ਤੋਂ ਕਮੇਟੀ ਨਹੀਂ ਬਣੀ। ਹੁਣ ਆਪਾਂ ਸਭ ਜਾਣਦੇ ਹਾਂ ਵੀ ਜਦ 7 ਮੈਂਬਰੀ ਕਮੇਟੀ ਬਣੀ, ਇਹਨਾਂ ਪੰਜਾਂ ਮੈਂਬਰਾਂ ਤੋਂ ਇਲਾਵਾ ਸਰਦਾਰ ਹਰਜਿੰਦਰ ਸਿੰਘ ਧਾਮੀ ਜਿਹੜੇ ਪ੍ਰਧਾਨ ਸੀ ਸ਼੍ਰੋਮਣੀ ਹੈਗੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਤੇ ਸਾਬਕਾ ਪ੍ਰਧਾਨ ਕਿਰਪਾਲ ਸਿੰਘ ਜੀ ਬਡੂੰਗਰ, ਇਹਨਾਂ ਨੂੰ ਇਸ ਕਮੇਟੀ ਦੇ ਵਿੱਚ ਰੱਖਿਆ ਗਿਆ ਸੀ। ਪਰ ਕਿਸੇ ਕਾਰਨਾਂ ਕਰਕੇ ਆਪਾਂ ਸਾਰੇ ਜਾਣਦੇ ਹਾਂ, ਚਲੋ ਮੈਂ ਉਹ 'ਚ ਨਹੀਂ ਜਾਣਾ ਚਾਹੁੰਦਾ, ਇਹਨਾਂ ਨੇ ਉਸ ਕਮੇਟੀ ਤੋਂ ਅਸਤੀਫਾ ਦਿੱਤਾ।
ਹੁਣ ਜੇ ਉਹ ਦੋ ਬੰਦੇ ਅਸਤੀਫਾ ਦੇ ਦਿੰਦੇ ਆ, ਉਸ ਦਾ ਮਤਲਬ ਇਹ ਥੋੜ੍ਹਾ ਵੀ ਉਹ ਕਮੇਟੀ ਦੀ ਹੋਂਦ ਖਤਮ ਹੋ ਗਈ। ਉਹ ਦੋ ਬੰਦਿਆਂ ਨੇ ਆਪਦੇ ਆਪ ਨੂੰ ਕਮੇਟੀ ਚੋਂ ਬਾਹਰ ਕਰ ਲਿਆ ਤੇ ਕਿੰਨੇ ਮੈਂਬਰ ਰਹਿ ਗਏ? 5 ਮੈਂਬਰ ਰਹਿ ਗਏ। ਸੋ ਉਸ ਤੋਂ ਬਾਅਦ ਉਹ ਸੁਭਾਵਿਕ ਹੈ ਵੀ ਉਹ ਕਮੇਟੀ ਜਿਹੜੀ ਹੈ 5 ਮੈਂਬਰੀ ਹੋ ਗਈ ਤੇ ਉਹ 5 ਮੈਂਬਰੀ ਕਮੇਟੀ ਨੂੰ ਅਕਾਲ ਤਖਤ ਸਾਹਿਬ ਤੇ ਦੋ ਵਾਰੀ ਉਹ ਗਏ ਤੇ ਸਿੰਘ ਸਾਹਿਬ ਨੇ ਬੜਾ ਸਪਸ਼ਟ ਰੂਪ 'ਚ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਦੀ ਭਰਤੀ ਸਟਾਰਟ ਕਰੋ, ਸਾਡਾ ਜਿਹੜਾ ਹੁਕਮਨਾਮਾ ਹੈ ਉਹ ਸਟੈਂਡ ਕਰਦਾ, ਉਹ ਉਵੇਂ ਦਾ ਉਵੇਂ ਸਟੈਂਡ ਕਰਦਾ, ਉਹਦੇ ਵਿੱਚ ਕੋਈ ਤਬਦੀਲੀ ਨਹੀਂ।
ਅਕਾਲ ਤਖਤ ਜਾ ਕੇ ਆਏ ਨੇ ਉਹ।
ਜਿਹੜਾ ਦਲਜੀਤ ਸਿੰਘ ਚੀਮਾ ਅਤੇ ਹੋਰ ਉਹਨਾਂ ਦੇ ਸਾਥੀ ਆ ਕੇ ਝੂਠ ਬੋਲ ਰਹੇ ਸੀ ਵੀ ਅਸੀਂ ਉੱਥੋਂ ਮਨਜ਼ੂਰੀ ਲਿਆਏ, ਉਹ ਸਾਰਾ ਸਰਾਸਰ ਗਲਤ ਹੈ। ਅਤੇ ਸਿੰਘ ਸਾਹਿਬ ਨੇ ਆਪਦੀ ਜੋ ਲਾਸਟ ਉਹਨਾਂ ਦੀ ਸਟੇਟਮੈਂਟ ਆਈ ਹੈ ਇਸ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਕਿਹਾ ਵੀ ਕਮੇਟੀ ਆਪਦਾ ਕੰਮ ਕਰੇ। ਸੋ ਉਹ ਜਦ 7 ਮੈਂਬਰੀ ਚੋਂ 2 ਮੈਂਬਰ ਅਸਤੀਫਾ ਦੇ ਗਏ ਤਾਂ ਉਹ 5 ਮੈਂਬਰੀ ਕਮੇਟੀ ਹੈ ਹੁਣ, ਤੇ ਉਹਨਾਂ ਨੂੰ ਉਸੇ ਤਰੀਕੇ ਨਾਲ ਅੱਜ ਵੀ ਉਹਨਾਂ ਦੀ ਜਿਹੜੀ ਮਾਨਤਾ ਹੈ ਅਕਾਲ ਤਖਤ ਸਾਹਿਬ ਦੇ ਵਸੀਲ ਤੋਂ ਜੋ ਹੁਕਮ ਹੋਇਆ ਉਹ ਉਵੇਂ ਸਟੈਂਡ ਕਰਦੀ ਹੈ ਤੇ ਉਹੀ ਅਕਾਲ ਤਖਤ ਸਾਹਿਬ ਦੇ ਜੋ ਆਦੇਸ਼ ਨੇ ਉਹਨਾਂ ਮੁਤਾਬਕ ਜਿਹੜੀ ਹੈ ਉਹ ਕਮੇਟੀ ਜਿਹੜੀ ਕੰਮ ਕਰ ਰਹੀ ਹੈ। ਉਲਟਾ ਉਲੰਘਣਾ ਸਾਰੀ ਜਿਹੜੀਆਂ ਨੇ ਉਹ ਇਹਨਾਂ ਨੇ ਕੀਤੀਆਂ। ਇੱਕ ਵੀ ਅਕਾਲ ਤਖਤ ਸਾਹਿਬ ਦੇ ਜੋ ਹੁਕਮ ਹੋਇਆ ਭਰਤੀ ਸੰਬੰਧੀ ਜਾਂ ਹੋਰ, ਉਹ ਇੱਕ ਵੀ ਇਹਨਾਂ ਨੇ ਉਹਨੂੰ ਲਾਗੂ ਨਹੀਂ ਕੀਤਾ। ਪਹਿਲੀ ਗੱਲ ਤਾਂ ਇਹਨਾਂ ਨੇ ਜੋ ਪਹਿਲਾਂ ਉਹਨਾਂ ਦਾ ਸੀਗਾ ਵੀ ਆਪਦੇ ਆਪਦੇ ਵੱਖ-ਵੱਖ ਜਿਹੜੇ ਚੁੱਲ੍ਹੇ ਨੇ ਉਹ ਸਮੇਟਣ, ਉਹਦਾ ਮਤਲਬ ਇੱਕ ਸੀ ਚੁੱਲ੍ਹਾ, ਉਹਨਾਂ ਨੇ ਚੁੱਲ੍ਹਾ ਨਹੀਂ ਚੁੱਲ੍ਹੇ ਲਿਖਿਆ ਵੀ ਉਹਦੇ ਵਿੱਚ ਬਾਦਲ ਦਲ ਤੇ ਅਕਾਲੀ ਦਲ ਸੁਧਾਰ ਲਹਿਰ ਦੋਨਾਂ ਵਾਸਤੇ ਆਦੇਸ਼ ਸੀ ਤੇ ਅਕਾਲੀ ਸੁਧਾਰ ਲਹਿਰ ਵੱਲੋਂ 2-3 ਦਿਨਾਂ ਦੇ ਵਿੱਚ ਹੀ ਮਤਾ ਪਾ ਕੇ ਉਹ ਆਪਦੀ ਸਾਰੀ ਉਹ ਲਹਿਰ ਨੂੰ ਭੰਗ ਕਰ ਦਿੱਤਾ ਗਿਆ ਤੇ ਇਹਨਾਂ ਨੇ ਬਿਲਕੁਲ ਵੀ ਆਪਦੀ ਉਸ ਸਾਰੀ ਆਰਗੇਨਾਈਜੇਸ਼ਨ ਉਵੇਂ ਰੱਖਿਆ। ਤੇ ਅਕਾਲ ਤਖਤ ਸਾਹਿਬ ਨੇ ਕਿਹਾ ਸੀ ਅਸਤੀਫੇ ਤੁਸੀਂ ਮਨਜ਼ੂਰ ਕਰੋ। ਜਿਹੜੇ ਮੈਂਬਰ ਅਸਤੀਫੇ ਦੇ ਗਏ ਸੀ ਉਹਨਾਂ ਦੇ ਸੁਖਬੀਰ ਸਿੰਘ ਬਾਦਲ ਸੀ, ਉਹਨਾਂ ਵਿੱਚੋਂ ਆਪਣੇ ਤੁਹਾਡੇ NK Sharma ਸੀ, ਦਲਜੀਤ ਚੀਮਾ ਸੀ, ਇਹਨਾਂ ਦੇ ਅਸਤੀਫੇ ਮਨਜ਼ੂਰ ਕਰੋ। ਇਹਨਾਂ ਨੇ ਨਾ ਤਾਂ ਉਹ ਸਮੇਂ ਦੇ ਵਿੱਚ ਅਸਤੀਫੇ ਮਨਜ਼ੂਰ ਕੀਤੇ, ਜਾਣ ਬੁੱਝ ਕੇ ਉਹਨਾਂ ਨੇ ਉਹਦੇ ਦੇਰੀ ਕੀਤੀ। ਉਹ ਵੀ ਸਿਰਫ ਇਸੇ ਕਰਕੇ ਦੇਰੀ ਕੀਤੀ ਵੀ ਉਹ ਦਿਖਾਉਣਾ ਚਾਹੁੰਦੇ ਸੀ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਕੁਝ ਨਹੀਂ ਸਮਝਦੇ। ਨਹੀਂ, ਜੇ ਇਹਨਾਂ ਦੇ ਮਨ ਵਿੱਚ ਕੋਈ ਸਤਿਕਾਰ ਹੁੰਦਾ ਅਕਾਲ ਤਖਤ ਸਾਹਿਬ ਦਾ ਤਾਂ ਇਮੀਡੀਏਟਲੀ ਉਹ ਅਸਤੀਫੇ ਮਨਜ਼ੂਰ ਕਰਦੇ। ਤੇ ਦੂਸਰਾ ਫਿਰ ਇਹਨਾਂ ਨੇ ਉਹ ਨਹੀਂ ਮੰਨੀ ਤੇ ਜਿਹੜਾ ਇੱਕ ਸੀਗਾ, ਅਸੀਂ ਜਿਹੜੀ ਭਰਤੀ ਕਰ ਰਹੇ ਹਾਂ, ਜੋ ਅਸੀਂ ਨਹੀਂ, ਜੋ 5 ਮੈਂਬਰੀ ਕਮੇਟੀ ਕਰ ਰਹੀ ਹੈ, ਅਸੀਂ ਤਾਂ ਉਹਨਾਂ ਦਾ ਸਹਿਯੋਗ ਕਰ ਰਹੇ ਹਾਂ। ਜੋ 5 ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ ਉਹ ਬਿਲਕੁਲ ਆਦੇਸ਼ ਮੁਤਾਬਕ ਕਰ ਰਹੀ ਹੈ। ਉਹ 'ਚ ਦੇਖੋ ਲਿਖਿਆ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ 5 ਮੈਂਬਰੀ ਕਮੇਟੀ ਆਰੰਭ ਕਰਨ, ਜਿਹੜੀ ਜੋ ਭਰਤੀ ਬੋਗਸ ਨਾ ਹੋਵੇ ਅਤੇ ਆਧਾਰ ਕਾਰਡ ਦੀ ਕਾਪੀ ਸਹਿਤ ਮੈਂਬਰ ਬਣਾਇਆ ਜਾਵੇ। ਬੜਾ ਕਲੀਅਰ ਹੈ ਵੀ ਆਪਦੀ ਆਇਡੈਂਟੀਫਿਕੇਸ਼ਨ ਆਧਾਰ ਕਾਰਡ ਦੀ ਕਾਪੀ ਹੈ ਜਿਹੜੀ ਉਹ ਨਾਲ ਲਾ ਕੇ ਹੋਵੇ ਵੀ ਤਾਂ ਕਿ ਬੋਗਸ ਨਾ ਹੋਵੇ ਭਰਤੀ। ਤੇ ਇਹਨਾਂ ਦੀ ਭਰਤੀ ਸਾਰੀ ਬੋਗਸ ਹੈ, ਇੱਕ ਵੀ ਬੰਦੇ ਦਾ ਇਹਨਾਂ ਨੇ ਕੋਈ ਆਧਾਰ ਕਾਰਡ ਨਹੀਂ ਲਾਇਆ। ਇਹਨਾਂ ਨੇ ਘਰੇ ਬਹਿ ਕੇ ਆਪਦੀਆਂ ਕਾਪੀਆਂ ਭਰ ਕੇ ਭੇਜਤੀਆਂ, ਕਿਉਂਕਿ ਲੋਕ ਤਾਂ ਫੜਨ ਨੂੰ ਤਿਆਰ ਨਹੀਂ ਸੀ। ਲੋਕ ਸਾਰੇ ਅਕਾਲ ਤਖਤ ਸਾਹਿਬ ਦੇ ਨਾਲ ਜੁੜੇ ਹੋਏ ਨੇ, ਇਹਨਾਂ ਦੀ ਆਪਦੀ ਕੋਈ ਜਿਹੜੀ ਹੈ, ਜੇ ਮੈਂ ਕਹਾਂ ਵੀ ਬਾਦਲ ਦਲ ਦੀ ਕੋਈ ਉਹ ਹੋਂਦ ਨਹੀਂ, ਜੇ ਹੈ ਤਾਂ ਅਕਾਲ ਤਖਤ ਸਾਹਿਬ ਕਰਕੇ ਹੈ। ਤੇ ਉਹ ਵੀ ਜਦ ਉਹਨਾਂ ਦੀ ਉਲੰਘਣਾ ਕਰਤੀ ਤਾਂ ਫਿਰ ਇਹਨਾਂ ਨੂੰ ਜਿਹੜਾ ਹੈ ਬੋਗਸ ਹੀ ਕਹਾਂਗੇ, ਹੋਰ ਕੀ ਕਹਾਂਗੇ। ਤੇ ਬੋਗਸ ਭਰਤੀ, ਬੋਗਸ ਡੈਲੀਗੇਟ ਤੇ ਬੋਗਸ ਪ੍ਰਧਾਨ ਇਹਨਾਂ ਨੇ ਚੁਣ ਲਿਆ। ਇਹ ਇਹਨਾਂ ਦੀ ਹੁਣ ਤੱਕ ਦੀ ਜਿਹੜੀ ਹੈ ਟੋਟਲ ਜਿਹੜੀ ਹੈ ਪ੍ਰਾਪਤੀ ਹੈ। ਤੇ ਕੋਈ ਵੀ ਮੈਂ ਕਹਿ ਸਕਦਾ ਬੜਾ ਸਪਸ਼ਟ ਰੂਪ ਵਿੱਚ ਕਿ ਇਹਨਾਂ ਨੇ ਇੱਕ ਵੀ ਅਕਾਲ ਤਖਤ ਸਾਹਿਬ ਦੇ ਹੁਕਮ ਭਰਤੀ ਸੰਬੰਧੀ ਮੰਨੇ ਨਹੀਂ। ਤੇ 5 ਮੈਂਬਰੀ ਕਮੇਟੀ ਹੈ ਜਿਹੜੀ ਉਹ ਸਾਰੇ ਇਨ ਬਿਨ ਅਕਾਲ ਤਖਤ ਸਾਹਿਬ ਦੇ ਜਿਹੜੇ ਹੁਕਮ ਨੇ ਉਹਨਾਂ ਨੂੰ ਲਾਗੂ ਕਰ ਰਹੀ ਹੈ। ਤੇ ਲੋਕਾਂ ਵੱਲੋਂ 5 ਮੈਂਬਰੀ ਕਮੇਟੀ ਦਾ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਹੈ, ਸਹਿਯੋਗ ਮਿਲ ਰਿਹਾ ਹੈ ਕਿ ਇੰਨੀ ਹੈ ਕਿ ਜਿਹੜਾ 5 ਮੈਂਬਰੀ ਕਮੇਟੀ ਦੇ ਮੈਂਬਰਾਂ ਨੂੰ ਪਹੁੰਚਣਾ ਲੋਕਾਂ ਤੱਕ ਜਿਹੜਾ ਔਖਾ ਹੋ ਰਿਹਾ। ਇੰਨੀ ਲੋਕ ਕਹਿ ਰਹੇ ਨੇ ਵੀ ਸਾਡੇ ਕੋਲ ਪਹੁੰਚੋ, ਸਾਨੂੰ ਕਾਪੀਆਂ ਦੇ ਕੇ ਜਾਓ, ਵੀ ਇੰਨਾ ਵੱਡਾ ਜਿਹੜਾ ਸਹਿਯੋਗ ਮਿਲ ਰਿਹਾ, ਉਸ ਚੀਜ਼ਾਂ ਤੋਂ ਬੁਖਲਾ ਕੇ ਅੱਜ ਇਹ ਕੂੜ ਪ੍ਰਚਾਰ ਕਰਨ ਵਾਸਤੇ ਜਿਹੜਾ ਲੱਗੇ ਹੋਏ ਨੇ। ਪਰ ਮੈਂ ਸਮਝਦਾ ਪੰਜਾਬ ਦੇ ਲੋਕ ਤੇ ਜਿਹੜੀ ਹੈ ਸਮੁੱਚਾ ਸਿੱਖ ਜਗਤ ਇਹ ਸਮਝ ਚੁੱਕਿਆ ਵੀ ਇਹ ਲੋਕ ਜਿਹੜੇ ਨੇ ਇਹ ਕਦੇ ਨਾ ਤਾਂ ਕੌਮ ਦੇ ਬਣੇ ਨੇ ਤੇ ਨਾ ਹੀ ਇਹਨਾਂ ਨੇ ਕਦੇ ਸਿੱਖ ਸਿਧਾਂਤਾਂ ਦੀ ਕਦੇ ਕੋਈ ਪਹਿਰੇਦਾਰੀ ਕੀਤੀ ਹੈ। ਤੇ ਦੂਸਰੇ ਜਿਹੜਾ ਮੁੱਦਾ ਹੈ ਉਹ ਮੈਂ ਰੱਖੜਾ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਜਿਹੜਾ ਉਹ ਤੁਹਾਡੇ ਨਾਲ ਸਾਰਾ ਵਿਸਥਾਰ ਵਿੱਚ ਦੱਸਣਗੇ।
ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰੇ ਜਾਣੇ ਟਾਈਮ ਕੱਢ ਕੇ ਆਏ ਹੋ। ਵੈਸੇ ਤਾਂ ਸਾਰਾ ਕੁਝ ਤੁਹਾਨੂੰ ਵੀ ਪਤਾ ਹੈ, ਲੋਕਾਂ ਨੂੰ ਵੀ ਪਤਾ ਹੈ, ਹਰ ਬੰਦੇ ਨੂੰ ਪਤਾ ਹੈ ਕਿ ਕੀ ਫੈਸਲੇ ਹੋਏ। 2 ਦਸੰਬਰ ਨੂੰ ਜਿਹੜੇ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਉੱਤੇ ਫੈਸਲੇ ਹੋਏ, ਉਹ ਬੜੇ ਕਲੈਰਿਟੀ ਨਾਲ ਜਥੇਦਾਰ ਸਾਹਿਬ ਨੇ ਕਿਹਾ ਕਿ ਜਿਹੜੇ ਤੁਸੀਂ ਗੁਨਾਹ ਕੀਤੇ ਨੇ ਉਹ ਹਾਂ ਕਰ ਦਿਓ, ਦੂਜੇ ਨਾ ਕਰ ਦਿਓ। ਹਾਂ ਨਾ ਦੇ ਵਿੱਚ ਹੀ ਜਵਾਬ ਦੇਣਾ, ਇਹ ਨਹੀਂ ਹੈ ਕਿ ਆਪਾਂ ਹਿਸਟਰੀ ਦੱਸਣੀ ਜਾਂ ਕੁਛ, ਹਾਂ ਨਾ 'ਚ ਜਵਾਬ ਦੇ ਦਿਓ। ਕੱਲਾ ਕੱਲਾ ਮੁੱਦਾ ਉਹਨਾਂ ਨੇ ਪੁੱਛਿਆ ਕਿ ਮਾਫੀ ਹੋਈ, ਡੀਜੀਪੀ ਲਾਇਆ, ਕੱਲੀ ਕੱਲੀ ਗੱਲ ਉਹਨਾਂ ਨੇ ਬਾਈ ਨੇਮ ਕਹੀ, ਪਰ ਸਾਰੇ ਗੁਨਾਹ ਇਹਨਾਂ ਨੇ ਕਬੂਲ ਕੀਤੇ ਨੇ।
ਕਬੂਲ ਤਾਂ ਕਰ ਲਏ, ਪਰ ਉਹ ਤੋਂ ਬਾਹਰ ਆ ਕੇ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ, ਮੁਕਤਸਰ ਸਾਹਿਬ ਜਾ ਕੇ ਉਹ ਕਹਿੰਦੇ ਅਸੀਂ ਤਾਂ ਐਵੇਂ ਮੰਨ ਗਏ ਸੀ, ਉੱਥੇ ਕੋਈ ਗੱਲ ਹੀ ਨਹੀਂ ਸੀ। ਜੇ ਐਵੇਂ ਮੰਨ ਗਏ ਸੀ ਤਾਂ ਇਹ ਵੀ ਦੱਸਣ ਫਿਰ ਡੀਜੀਪੀ ਕਿਹਨੇ ਲਾਇਆ ਸੀ, ਮਾਫੀ ਕਿਹਨੇ ਦਿੱਤੀ ਸੀ, ਗੁਰੂ ਗ੍ਰੰਥ ਸਾਹਿਬ ਚੋਰੀ ਹੋਏ ਸੀ ਤਾਂ ਉਹ ਕਿਹਨੇ ਨਹੀਂ ਲੱਭੇ ਹਨ? ਕੋਈ ਨਾ ਕੋਈ ਤਾਂ ਬੰਦਾ ਰਿਸਪੌਂਸੀਬਲ ਹੋਊ ਨਾ। ਪਰ ਉਹ ਬਿਲਕੁਲ ਹੀ ਉਸ ਗੱਲ ਦੇ ਉੱਤੋਂ ਲੋਕਾਂ ਨੂੰ ਮੁੱਕਰ ਗਏ। ਜਿਹੜੀ ਡਿਊਟੀ ਬਣਦੀ ਸੀ, ਦੇਖੋ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਜੋ ਮਾਨ ਮਰਿਆਦਾ ਹੈ, ਉਹ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਨੇ ਲਾਗੂ ਕਰਾਉਣੀ ਹੈ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਜਿੱਥੇ ਪੰਥ ਦੀ ਜ਼ਿੰਮੇਵਾਰੀ ਹੈ, ਉੱਥੇ ਇਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ।
ਇਹ ਵੀਡੀਓ ਸੁਣਾ ਦਿੰਦੇ ਜਿਹੜੀ ਉਹਨਾਂ ਨੇ ਬੋਲੀ ਹੈ, ਆ ਕਰ ਦਿਓ।
ਮਰਜ਼ੀ ਕਲੈਰਿਟੀ ਨਾਲ
ਪਹਿਲਾਂ
ਆ ਨਾਲੇ
ਵੀਡੀਓ ਦੇਖ ਲਓ।
ਪੰਜ ਸਿੰਘ ਸਾਹਿਬਾਂ ਨਾਲ ਹੀ ਚਲਾ ਦਿਓ ਪਹਿਲਾਂ।
ਇੱਕ ਤਾਂ ਜਿਹੜਾ ਫਸੀਲ ਤੋਂ ਫੈਸਲਾ ਹੋਇਆ ਉਹਦੀ ਵੀ ਵੀਡੀਓ ਤੁਸੀਂ ਸੁਣ ਲਓ ਜਰਾ, ਕਿ
ਇਹ ਕੁਝ ਸੈਕਿੰਡਾਂ ਦੀ ਕਲਿੱਪ ਕੱਢੀ ਆ, ਤੁਸੀਂ ਆਪ ਫੜ ਲਿਓ, ਚਲਾ ਦਿਓ ਨਾ ਪਹਿਲਾਂ, ਹੁਣ ਫਿਰ ਚਲਾ ਦਿਓ, ਈਮੇਲ ਕਰ ਲਾਂਗੇ।
ਤੁਹਾਨੂੰ ਸਾਰੀਆਂ ਭੇਜ ਦਾਂਗੇ ਤਿੰਨੇ। ਉਹ 'ਚ ਬੜਾ ਵੈਸੇ ਤਾਂ ਸੋਸ਼ਲ ਮੀਡੀਆ ਤੇ ਸਾਰੇ ਤੇ ਅਵੇਲੇਬਲ ਵੀ ਹੈਗੀਆਂ, ਪਰ ਅਸੀਂ ਤੁਹਾਨੂੰ ਫਾਰਵਰਡ ਵੀ ਕਰ ਦਾਂਗੇ। ਥੋੜ੍ਹੀ ਜਿਹੀ ਉਹਨੂੰ ਪ੍ਰਸਾਈਜ਼ ਅਸੀਂ ਬਣਾ ਕੇ ਉਹ ਲਾਈਆਂ ਨੇ।
ਉਹ ਤੋਂ ਬਾਹਰ ਆਉਣ ਸਾਰ ਇਹ ਮੁੱਕਰ ਗਏ। ਮੁੱਕਰੇ ਨਹੀਂ, ਜਿੰਨੇ ਸਿੰਘ ਸਾਹਿਬਾਨ ਨੇ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਹੁਕਮਨਾਮਾ ਕਿਹਦਾ ਚੱਲਦਾ ਹੈ, ਕੌਣ ਉਹਨਾਂ ਨੂੰ ਲਾਉਂਦਾ ਹੈ। ਇਹ ਕੋਈ ਕਿਸੇ ਨੂੰ ਦੱਸਣ ਵਾਲੀ ਗੱਲ ਨਹੀਂ, ਕੋਈ ਹੋਰ ਦੀ ਗੱਲ ਨਹੀਂ। ਜਦੋਂ ਇਹ ਹੁਕਮਨਾਮਾ ਹੋਇਆ ਉਦੋਂ ਹਾਂ ਮੁੱਕ ਕਰਕੇ ਵੀ ਹਾਂ ਅਸੀਂ ਗੁਨਾਹ ਕੀਤੇ ਨੇ, ਉਹ ਤੋਂ ਬਾਅਦ ਮੁੱਕਰ ਗਏ। ਇੱਥੇ ਮੁੱਕਰੇ ਹੀ ਨਹੀਂ, ਉਹਦੇ ਨਾਲ ਹੀ 26 ਦਿਨ ਦੇ ਵਿੱਚ ਵਿੱਚ ਤਿੰਨੇ ਜਥੇਦਾਰ ਸਾਹਿਬ ਉਹਨਾਂ ਨੇ ਹਟਾਤੇ। ਜੋ ਤੌਰ ਤਰੀਕਾ ਵਰਤਿਆ ਉਹ ਮੇਰਾ ਖਿਆਲ ਹੈ ਵੀ ਐਦੋਂ ਮਾੜੀ ਗੱਲ ਕੋਈ ਹੋ ਨਹੀਂ ਸਕਦੀ। ਜਿਹੜੇ ਸਿੰਘ ਸਾਹਿਬਾਨ ਨੂੰ ਅਸੀਂ ਬਹੁਤ ਮਾਣ ਤੇ ਸਤਿਕਾਰ ਦਿੰਦੇ ਹਾਂ, ਸਿੱਖ ਕੌਮ ਦੇ ਵਿੱਚ ਸਭ ਤੋਂ ਉੱਪਰ ਅਸੀਂ ਜਥੇਦਾਰ ਸਾਹਿਬ ਨੂੰ ਮੰਨਦੇ ਹਾਂ, ਪਰ ਉਹਨਾਂ ਦੀ ਆਪਣਾ ਇੱਕ ਰਿਸ਼ਤੇਦਾਰ ਲਾ ਲਿਆ, ਜਿਹਦੇ ਕਰਕੇ ਹਰਿਆਣਾ ਦੀ ਕਮੇਟੀ ਬਣੀ ਹੈ। ਅਦਰਵਾਈਜ਼ ਤਾਂ ਸਾਰਾ ਹਰਿਆਣਾ ਕਹਿੰਦਾ ਸੀ ਵੀ ਇਹਦੀ ਬਜਾਏ ਤਾਂ ਸੀਨੀਅਰ ਮੀਤ ਪ੍ਰਧਾਨ ਕਿਸੇ ਹੋਰ ਨੂੰ ਬਣਾ ਦਿਓ। ਉਹ ਪਾ ਲਿਆ, ਦੂਜਾ ਫਰੀਦਕੋਟ ਦਾ ਪ੍ਰਧਾਨ ਪਾ ਲਿਆ, ਤੇ ਇੱਕ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਸੀ ਉਹਦੇ ਘਰੇ ਬੈਠ ਕੇ ਇਹਨਾਂ ਨੇ ਉਹਦੇ ਖਿਲਾਫ, ਗਿਆਨੀ ਹਰਪ੍ਰੀਤ ਦੇ ਖਿਲਾਫ ਲਿਖ ਲਿਆ ਜੀ ਆਹ ਹੋਇਆ ਵਾਹ ਹੋਇਆ। ਹਾਲਾਂਕਿ ਉਹ ਸਾਰੀਆਂ ਇਨਕੁਆਇਰੀਆਂ ਪਹਿਲਾਂ ਹੋਈਆਂ ਵੀ ਸੀ, ਕਿਉਂਕਿ ਇਹਨਾਂ ਨੇ ਆਪ ਭਰਤੀ ਕੀਤਾ। ਇਹਨਾਂ ਨੇ ਪਹਿਲਾਂ ਸਿੰਘ ਸਾਹਿਬਾਨ ਮੁਕਤਸਰ ਸਾਹਿਬ ਲਾਏ, ਫਿਰ ਅਕਾਲ ਤਖਤ ਸਾਹਿਬ ਦੇ ਲਾਏ, ਕਿੰਨੀਆਂ ਪੋਸਟਾਂ ਦੇ ਉੱਤੇ ਰਹੇ ਨੇ ਔਰ ਕਿੰਨੇ ਸਾਲ ਹੋ ਗਏ। ਪਰ ਕਿਉਂਕਿ ਉਹ ਹੁਕਮਨਾਮਾ ਜਾਰੀ ਹੋਇਆ ਸੀਗਾ, ਸ਼੍ਰੀ ਅਕਾਲ ਤਖਤ ਸਾਹਿਬ ਦੀ ਗੱਲ ਸਾਰੀ ਦੁਨੀਆ ਦੇ ਵਿੱਚ ਬੜਾ ਵੱਡਾ ਮੈਸੇਜ ਵਗ ਗਿਆ ਸੀਗਾ ਕਿ ਇੱਕ ਸਿੱਖਾਂ ਕੋਲ ਕਹਿ ਦਈਏ, ਪੰਥ ਕੋਲ ਕਹਿ ਦਈਏ, ਇਹੋ ਜਿਹਾ ਤਖਤ ਹੈ ਜਿਹੜਾ ਪਰਮਾਤਮਾ ਤਖਤ ਮੰਨ ਕੇ ਲੋਕ ਉੱਥੇ ਦਾ ਹੁਕਮ ਮੰਨਦੇ ਨੇ। ਕੋਈ ਕਿੰਨਾ ਵੱਡਾ ਬੰਦਾ ਹੋਵੇ, ਕਿੰਨਾ ਛੋਟਾ ਬੰਦਾ ਹੋਵੇ, ਉੱਥੇ ਆ ਕੇ ਨਤਮਸਤਕ ਹੁੰਦਾ, ਉਹ ਹੁਕਮ ਨੂੰ ਇਨਮਿਨ ਮੰਨਦਾ। ਉਹਦੀ ਸਭ ਤੋਂ ਵੱਡੀ ਡਿਊਟੀ ਸ਼੍ਰੋਮਣੀ ਕਮੇਟੀ ਦੀ ਤੇ ਅਕਾਲੀ ਦਲ ਦੀ ਬਣਦੀ ਹੈ, ਪਰ ਦੋਨੇ ਹੀ ਭਗੌੜੇ ਹੋ ਗਏ ਉਸ ਗੱਲ ਤੋਂ, ਦੋ ਹੀ ਉਹਨੂੰ ਮੰਨਣ ਤੋਂ ਮੁੱਕਰ ਗਏ।
ਗਿਆਨੀ ਹਰਪ੍ਰੀਤ ਨੂੰ ਹਟਾਉਣ ਤੋਂ ਬਾਅਦ ਦੇ ਵਿੱਚ ਫਿਰ ਇਹਨਾਂ ਨੇ ਗਿਆਨੀ ਰਘਬੀਰ ਸਿੰਘ ਨੂੰ, ਗਿਆਨੀ ਸੁਲਤਾਨ ਸਿੰਘ ਨੂੰ 26 ਦਿਨ ਦੇ ਵਿੱਚ ਵਿੱਚ ਤਿੰਨੇ ਜਥੇਦਾਰ ਸਾਹਿਬ ਨੂੰ ਘਰੇ ਬਿਠਾਤਾ। ਤੇ ਅਖੀਰ ਨੂੰ ਹੁਣ ਜਿਹੜੇ ਕੁਝ ਹੋ ਰਿਹਾ ਹੈ ਉਹ ਤੁਸੀਂ ਸਾਰੇ ਦੇਖ ਹੀ ਰਹੇ ਹੋ ਕਿਵੇਂ ਜਥੇਦਾਰ ਸਾਹਿਬ ਕਿੱਥੋਂ ਆ ਕੇ ਲੱਗੇ, ਕਿੱਥੇ ਹੋਏ, ਉਹਨਾਂ ਦੀ ਕਿਰਦਾਰ ਕੁਸ਼ੀ ਕਿੰਨੀ ਕੀਤੀ ਕਿ ਜੇ ਸਿਕਿਉਰਿਟੀ ਲਈ, ਸਿਕਿਉਰਿਟੀ ਕਿਹਨੇ ਲਾਈ ਸੀ? ਸਿਕਿਉਰਿਟੀ ਤਾਂ ਇਹਨਾਂ ਨੇ ਆਪ ਲਾਈ ਸੀਗੀ। ਇਹਨਾਂ ਕੋਲ ਵੀ ਸਿਕਿਉਰਿਟੀ ਹੈਗੀ ਵੱਡੇ ਬਾਦਲ ਸਾਹਿਬ ਕੋਈ, ਕਿ ਉਹ ਵੀ ਸੈਂਟਰ ਦੇ ਫਿਰ ਉਹ ਨੁਮਾਇੰਦੇ ਸੀ। ਜਾਂ ਜੇ ਇਕੱਲੇ ਸਿਕਿਉਰਿਟੀ ਦੀ ਗੱਲ ਹੋਵੇ ਫਿਰ ਤਾਂ ਇਹਨਾਂ ਨੇ ਆਪ ਸਿਕਿਉਰਿਟੀ ਲਾਈ ਹੈ ਤੇ ਆਪ ਉਹ ਕੀਤੀ ਹੈ। ਪਰ ਕਹਿਣ ਦੇ ਗੱਲ ਕੀ ਹੈ ਕਿ ਸਾਡੇ ਤੇ ਹੁਕਮਨਾਮਾ ਜਾਰੀ ਕਿਉਂ ਹੋ ਗਿਆ, ਸਾਤੋਂ ਰਜਾਈਨ ਕਿਉਂ ਲੈ ਲਿਆ, ਕਿਉਂ ਮੰਗ ਲਿਆ? ਇਹ ਜਿਹੜਾ ਉਹਨਾਂ ਨੇ ਫੈਸਲੇ ਕੀਤੇ ਨੇ ਇਹ ਉਹਨਾਂ ਨੇ ਲੋਕਾਂ ਦੇ ਮੁਤਾਬਕ ਕੀਤੇ ਨੇ। ਲੋਕ ਉਹਨਾਂ ਕੋਲ ਜਾਂਦੇ ਰਹੇ ਨੇ, ਲੋਕ ਕਹਿੰਦੇ ਰਹੇ ਨੇ ਕਿ ਜੀ ਇਹ ਤੋਂ ਬਿਨਾਂ ਗੱਲ ਬਣਨੀ ਨਹੀਂ। ਸੋ ਜੇ ਕਿਤੇ ਇਹ ਫੈਸਲਾ ਮੰਨਿਆ ਹੁੰਦਾ ਸ਼ਾਇਦ ਪੰਥ ਮਾਫ ਵੀ ਕਰ ਦਿੰਦਾ। ਇਹਨਾਂ ਨੇ ਤਾਂ ਮਤਲਬ ਪੂਰੀ ਬਦਲੇ ਦੀ ਭਾਵਨਾ, ਜਿਵੇਂ ਕਹਿੰਦੇ ਵੀ ਕੋਈ ਦੁਸ਼ਮਣੀ ਕੱਢਣੀ ਹੁੰਦੀ ਹੈ, ਉਸ ਤਰ੍ਹਾਂ ਕੀਤਾ। ਫਿਰ ਇਹਨਾਂ ਜਥੇਦਾਰ ਸਾਹਿਬ ਨੂੰ ਲਾਉਣ ਦੇ ਲਈ 47 ਮੈਂਬਰਾਂ ਨੇ ਸਾਈਨ ਕਰਕੇ ਦਿੱਤੇ ਕਿ ਮਤਾ ਲੈ ਕੇ ਆਓ ਕਿ ਵੀ ਅਸੀਂ ਇਹ ਸਿੰਘ ਸਭਾ ਨੂੰ ਦੁਬਾਰੇ ਲਾਉਣਾ। ਉਹ ਤੋਂ ਹੀ ਮੁੱਕਰ ਗਏ, ਮਤਾ ਹੀ ਨਹੀਂ ਲਿਆਂਦਾ, ਲਾਸਟ ਦੇ ਵਿੱਚ ਲਿਆਂਦੇ ਨੇ। ਹਾਲਾਂਕਿ ਉਹਨਾਂ ਨੇ ਤਾਂ ਇਹਨਾਂ ਦੀ ਰਿਸਪੈਕਟ ਕੀਤੀ ਕਿ ਬਜਟ ਪਾਸ ਕਰ ਲਓ, ਬਾਅਦ 'ਚ ਕਰ ਲਿਓ। ਜੇ ਉਹ ਅੜ ਜਾਂਦੇ ਕਿ ਅਸੀਂ ਬਜਟ ਪਾਸ ਉਦੋਂ ਹੋਣ ਦੇਵਾਂਗੇ ਜਦੋਂ ਤੁਸੀਂ ਆਹ ਮਤਾ ਲੈ ਕੇ ਆਓਗੇ, ਪਰ ਉਹ ਵਿਸ਼ਵਾਸ ਕਰ ਗਏ। ਵਿਸ਼ਵਾਸ ਕਰਨ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਉਹ ਤੋਂ ਮੁੱਕਰ ਗਏ ਨੇ। ਸੋ ਇਹ ਇਹਨਾਂ ਦੀ ਗੱਲ ਹੈ, ਇਹਨਾਂ ਨੂੰ ਸਿਰਫ ਆਪਣੀ ਪ੍ਰਧਾਨਗੀ ਤੋਂ ਬਿਨਾਂ ਹੋਰ ਕੋਈ ਗੱਲ ਦਿਖਦੀ ਨਹੀਂ ਹੈ ਕਿ ਵੀ ਸਾਡੀ ਤਾਂ ਪ੍ਰਧਾਨਗੀ ਕਾਇਮ ਹੋਣੀ ਚਾਹੀਦੀ ਹੈ। ਅਸੀਂ ਪਹਿਲਾਂ ਵੀ ਗੱਲਾਂ ਕਰਦੇ ਰਹੇ ਹਾਂ, ਪਹਿਲਾਂ ਵੀ ਕਹਿੰਦੇ ਰਹੇ ਹਾਂ ਕਿ ਲੋਕ ਨਹੀਂ ਚਾਹੁੰਦੇ ਹਨ ਆਪਾਂ ਨੂੰ, ਲੋਕ ਚਾਹੁੰਦੇ ਨੇ ਕਿ ਵੀ ਆਪਾਂ ਹਟ ਕੇ ਘਰੇ ਬੈਠ ਜਾਈਏ। ਝੁੰਦਾ ਕਮੇਟੀ ਬਣਾਈ, ਉਹਨੇ ਵੀ ਇਹੀ ਰਿਪੋਰਟ ਸੀ, ਉਹ ਵੀ ਅੱਜ ਤੱਕ ਲਾਗੂ ਨਹੀਂ ਕੀਤੀ। ਲਾਗੂ ਕੀ ਲੋਕਾਂ 'ਚ ਤੁਹਾਡੇ ਕੋਲ ਵੀ ਨਹੀਂ ਆਈ ਉਹ। ਸੋ ਇਹ ਬੜੀ ਵੱਡੀ ਗੱਲ ਹੈ। ਫਿਰ ਇੱਥੇ ਬਸ ਨਹੀਂ, ਜਦੋਂ ਹੁਣ ਸੁਖਬੀਰ ਪ੍ਰਧਾਨ ਬਣ ਗਿਆ ਉਦੋਂ ਤੁਸੀਂ ਦੇਖ ਹੀ ਰਹੇ ਹੋ ਕੀ ਕਹਿਣਾ ਸ਼ੁਰੂ ਕਰਤਾ। ਜੇ ਹਟਾਈ ਦਿੱਤੇ ਸੀ ਉਹ ਤਾਂ ਘਰ ਬੈਠੇ ਸੀ ਕਿ ਹੁਣ ਕੋਈ ਕਰ ਨਹੀਂ ਸੀ ਰਹੇ। ਉਹਨਾਂ 'ਤੇ ਵੀ ਮਤਲਬ ਇਹੋ ਜਿਹੇ ਕਿ ਵੀ ਜਿਹੜੇ ਸਾਡੇ ਤਖਤ ਨੇ ਉਹ ਵੀ ਦਿੱਲੀ ਚਲਾ ਰਹੀ ਹੈ, ਦਿੱਲੀਆਂ ਦੇ ਕੰਟਰੋਲ 'ਚ ਨੇ ਉਹ। ਇਹ ਮੈਂ ਕਹਿੰਦਾ ਵੀ ਕਿੱਡੀ ਪਾਪ ਵਾਲੀ ਗੱਲ ਹੈ ਕਿ ਤੁਹਾਡੀ ਤਾਂ ਜ਼ਿੰਮੇਵਾਰੀ ਹੁੰਦੀ ਬਣਦੀ ਸੀ ਕਿ ਤਖਤਾਂ ਦੇ ਨਾਲ ਖੜ੍ਹਨਾ, ਸਿੰਘ ਸਾਹਿਬਾਨ ਦੇ ਨਾਲ ਖੜ੍ਹਨਾ, ਤੁਸੀਂ ਕਿਰਦਾਰ ਕੁਸ਼ੀ ਕਰਨੀ ਸ਼ੁਰੂ ਕਰਤੀ ਉਹਨਾਂ ਦੀ। ਸੋ ਜਿੰਨਾ ਇਹਨਾਂ ਨੂੰ ਨਿੰਦੀਏ, ਜਿੰਨਾ ਇਹਨਾਂ ਦਾ ਉਹ ਕਰੀਏ, ਓਨਾ ਥੋੜ੍ਹਾ ਹੈ।
ਇਹਨਾਂ ਨੇ ਜਦੋਂ ਸਿੰਘ ਸਾਹਿਬਾਨ ਨੂੰ ਆਪਣੇ ਘਰ ਬੁਲਾਇਆ, ਸੌਦੇ ਸਾਹਿਬ ਨੂੰ ਮਾਫੀ ਦਿੱਤੀ, ਉਹ ਸਾਰੀਆਂ ਗੱਲਾਂ ਤੁਸੀਂ ਦੇਖੀਆਂ ਨੇ, ਪ੍ਰੈਸ ਦੇ ਵਿੱਚ ਆਈਆਂ ਨੇ। ਸਿੰਘ ਸਾਹਿਬਾਨ ਨੇ ਦੱਸਿਆ ਵੀ ਸਾਨੂੰ ਕਿੱਥੇ ਬੁਲਾਇਆ। ਅਸੀਂ ਤਾਂ ਕਿਹਾ ਸੀ ਕਿ ਵੀ ਬਾਦਲ ਸਾਹਿਬ, ਤੁਸੀਂ ਤਾਂ ਸਾਨੂੰ ਤਲਬ ਕੀਤਾ ਹੋਇਆ ਇੱਥੇ, ਜੇ ਤੁਸੀਂ ਕੋਈ ਕੰਮ ਹੋਵੇ ਵੀ ਤੁਸੀਂ ਸਾਡੇ ਕੋਲ ਆ ਜਾਓ, ਕਿਉਂਕਿ ਸਿੱਖ ਪੰਥ ਦੇ ਵਿੱਚ ਤਖਤਾਂ ਦੇ ਜਥੇਦਾਰ ਸਾਹਿਬ ਨੂੰ ਅਸੀਂ ਸੁਪਰੀਮ ਮੰਨਦੇ ਹਾਂ। ਉਹਨਾਂ ਨੂੰ ਕੋਈ ਬੰਦਾ ਬੁਲਾ ਨਹੀਂ ਸਕਦਾ, ਬੁਲਾ ਕੇ ਨਹੀਂ ਕੋਈ ਡਾਇਰੈਕਸ਼ਨ ਦੇ ਸਕਦਾ। ਪਰ ਇਹਨਾਂ ਨੇ ਉਹ ਡਾਇਰੈਕਸ਼ਨ ਦੇਣੀ ਸ਼ੁਰੂ ਕਰਤੀ ਕਿ ਵੀ ਨਹੀਂ, ਮਾਫੀ ਦੇਣੀ ਹੈ। ਫਿਰ ਉਹ ਚਿੱਠੀ ਜਿਹੜੀ ਸੀਗੀ ਉਹ ਹਿੰਦੀ ਸੀ, ਉਹਦੀ ਟਰਾਂਸਲੇਟ ਕਰਤੀ। ਤੁਹਾਨੂੰ ਇਹ ਵੀ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਉਹਨਾਂ ਨੇ ਕਿਹਾ ਕਿ ਮੈਂ ਮਾਫੀ ਮੰਗੀ ਨਹੀਂ। ਸੋ ਸਾਰਾ ਕੁਝ ਇਹਨਾਂ ਨੇ ਕਿਹੜੇ ਲਾਲਚ ਵਸ ਕੀਤਾ ਹੈ, ਕਿਉਂ ਕੀਤਾ ਹੈ, ਇਹ ਤਾਂ ਪਰਮਾਤਮਾ ਨੂੰ ਪਤਾ ਹੈ। ਔਰ ਜਿਹੜੀ ਪਿਕਚਰ ਚਲਾਉਣ ਖਾਤਰ ਜਿੰਨੀ ਸਿਕਿਉਰਿਟੀ ਦਿੱਤੀ ਹੈ, ਉਧਰੋਂ ਧਰਨਾ ਚੱਲਦਾ ਸੀ ਜ਼ਿਮੀਂਦਾਰਾਂ ਦਾ, ਉਹਨਾਂ ਦੇ ਡਾਂਗ ਵਰਸਾਈ, ਇੱਧਰ ਸਿਕਿਉਰਿਟੀ ਦਿੱਤੀ, ਸਿਨੇਮਾ 'ਤੇ ਸਿਕਿਉਰਿਟੀ ਦਿੱਤੀ। ਸੋ ਜੇ ਕੱਲੀ ਕੱਲੀ ਗੱਲ ਫਰੋਲਣ ਲੱਗ ਜਾਈਏ, ਕੀ ਲਾਲਚ ਸੀ, ਕੀ ਸੀ, ਇਹ ਤਾਂ ਪਰਮਾਤਮਾ ਨੂੰ ਪਤਾ। ਪਰ ਇੰਨਾ ਕੁਝ ਮੇਰਾ ਖਿਆਲ ਹੈ ਵੀ ਮੇਰੀ ਵੀ 70-75 ਸਾਲ ਦੀ ਉਮਰ ਹੋ ਗਈ, ਮੈਂ ਆਪਣੀ ਜ਼ਿੰਦਗੀ ਨਹੀਂ ਦੇਖਿਆ, ਤੇ ਤੁਸੀਂ ਤਾਂ ਦੇਖਿਆ ਹੀ ਕੀ ਹੋਣਾ, ਤੁਸੀਂ ਤਾਂ ਸਾਰੇ ਮੇਰੇ ਤੋਂ ਛੋਟੇ ਹੋਵੋਗੇ ਸਾਰੇ। ਪਰ ਮਤਲਬ ਇੰਨਾ ਕੁਛ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਦੇ ਹੋਇਆ ਨਹੀਂ, ਕਿਸੇ ਹੋਰ ਨੇ ਵੀ ਨਹੀਂ ਕੀਤਾ। ਇੱਕ ਤਾਂ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਦੇ ਹਾਂ, ਪੰਥ ਦੀ ਗੱਲ ਕਰਦੇ ਹਾਂ, ਕਿਸੇ ਹੋਰ ਨੇ ਵੀ ਨਹੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਨਹੀਂ ਖਿਲਾਵਟ ਕੀਤੀ ਜਿਹਨੇ ਇਹਨਾਂ ਨੇ ਕੀਤੀ ਹੈ। ਬਹੁਤ ਬਹੁਤ ਧੰਨਵਾਦ।
ਦੋ ਤਿੰਨ ਵੀਡੀਓ ਹੈਗੀਆਂ 30-30 ਸੈਕਿੰਡ ਦੀਆਂ, ਕਿਰਪਾ ਕਰਕੇ ਇਹ ਦੇਖ ਲਿਓ ਜ਼ਰੂਰ, ਤਾਂ ਕਿ ਹੈਗੀਆਂ ਭਾਵੇਂ, ਪਰ ਜਨਤਾ ਨੂੰ ਰਿਮਾਈਂਡ ਹੀ ਕਰਾ ਦਈਏ।
ਭਰਤੀ ਆਰੰਭ ਕਰਨ। ਭਰਤੀ ਬੋਗਸ ਨਾ ਹੋਵੇ, ਝੂਠੀ ਨਾ ਹੋਵੇ। ਆਧਾਰ ਕਾਰਡ ਜਾਂ ਕੋਈ ਹੋਰ ਪਛਾਣ ਪੱਤਰ ਨਾਲ ਲਾ ਕੇ ਜਿਹੜੀ ਮੈਂਬਰਸ਼ਿਪ ਹੈ ਉਹ ਬਣਾਈ ਜਾਵੇ। ਪੁਰਾਣੇ ਅਤੇ ਨਵੇਂ ਡੈਲੀਗੇਟਾਂ ਦੇ ਨਾਲ, ਪੁਰਾਣੇ ਡੈਲੀਗੇਟਾਂ ਦੇ ਨਾਲ ਨਾਲ ਨਵੇਂ ਡੈਲੀਗੇਟ ਲਗਾ ਕੇ 6 ਮਹੀਨੇ ਦੇ ਅੰਦਰ ਅੰਦਰ ਪ੍ਰਧਾਨ ਅਤੇ ਅਹੁਦੇਦਾਰਾਂ ਦੀ ਚੋਣ ਆਧਾਰ ਦੇ ਮੁਤਾਬਿਕ ਕਰਵਾਈ ਜਾਵੇ।
ਭੇਜ ਦਿਆਂਗੇ ਕੋਈ। ਭਾਈ ਦੀ ਆਵਾਜ਼ ਵੱਧ ਹੈ। ਅਗਲੀ ਜਿਹੜੀ ਹੈਗੀ ਹੈ, ਤੁਸੀਂ ਇਹ ਦੇਖੋ ਕਿ ਉੱਥੇ ਮੰਨ ਗਏ ਤੇ ਬਾਹਰ ਜਾ ਕੇ ਫਿਰ ਕੀ ਬੋਲਦੇ ਆ।
ਜਿਹੜੀ ਨਵੀਂ ਪਾਰਟੀ ਬਣਾਈ ਉਹਨਾਂ ਨੂੰ ਪੁੱਛੋ, ਅਕਾਲ ਤਖਤ ਸਾਹਿਬ ਨੂੰ ਮੰਨਦੇ ਆ? ਜਿਹੜੇ ਅਲੱਗ-ਅਲੱਗ ਇਹਨਾਂ ਨੇ ਆਪਣੇ ਤਖਤ ਦੇ ਜਥੇਦਾਰ ਬਣਾ ਲਏ, ਕੀ ਉਹ ਮੰਨਦੇ? ਤਾਈਓ ਦੇਖੋ, ਆਪਣੀ ਕੌਮ ਦੀ ਸੁਪਰੀਮ।